ਲੋ ਜੀ, ਅੱਜ ਆਪਾਂ ਬਣਾਵਾਂਗੇ ਅਚਾਰ ਦਾ ਮਸਾਲਾ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਜ਼ਿਆਦਾ ਹੈਲਦੀ ਆ। ਇਸ ਮਸਾਲੇ ਨੂੰ ਇੱਕ ਵਾਰੀ ਬਣਾ ਕੇ ਰੱਖ ਲਓ, ਜਿੰਨੇ ਮਰਜ਼ੀ ਸਾਲ ਆ ਤੁਸੀਂ ਯੂਜ਼ ਕਰ ਸਕਦੇ ਹੋ। ਹਰ ਤਰ੍ਹਾਂ ਦੇ ਅਚਾਰ 'ਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਇੱਕ ਇਹਦੀ ਖਾਸੀਅਤ ਇਹ ਆ ਕਿ ਤੁਸੀਂ ਸਿਰਫ ਇਹਨੂੰ ਅਚਾਰ 'ਚ ਹੀ ਨਹੀਂ ਯੂਜ਼ ਕਰ ਸਕਦੇ, ਤੁਸੀਂ ਇਹਨੂੰ ਸਬਜ਼ੀ ਟੇਸਟੀ ਬਣਾਉਣ ਵਾਸਤੇ ਉਹਦੇ 'ਚ ਵੀ ਯੂਜ਼ ਕਰ ਸਕਦੇ ਹੋ। ਜਿਸ ਟਾਈਮ 'ਤੇ ਤੁਸੀਂ ਜਿਹੜਾ ਜੀਰਾ ਪਾਉਂਦੇ ਹੋ, ਉਸ ਟਾਈਮ 'ਤੇ ਇਹਨੂੰ ਘਿਓ ਦੇ ਵਿੱਚ ਜਾਂ ਤੇਲ ਦੇ ਵਿੱਚ ਬਿਲਕੁਲ ਫਰਾਈ ਕਰ ਲਓ, ਫਿਰ ਇਹ ਸਬਜ਼ੀ ਆ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਆ। ਚਾਰ ਸਬਜ਼ੀਆਂ ਵਾਸਤੇ ਇੱਕ ਵਾਰੀ ਬਣਾ ਕੇ ਰੱਖ ਲਓ ਹਮੇਸ਼ਾ ਲਈ, ਤੁਸੀਂ ਜਦੋਂ ਵੀ ਚਾਹੋ ਇਹ ਮਸਾਲਾ ਜਿਹੜਾ ਯੂਜ਼ ਕਰ ਸਕਦੇ ਆ। ਤੇ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ ਤੇ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਇੰਨੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਈਆਂ ਨੇ, ਸਾਡੇ ਸਰੀਰ ਵਾਸਤੇ ਬਹੁਤ ਹੈਲਦੀ ਨੇਗੀਆਂ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ
Roop Kharoud ਵਲੌਗਸ ਤੇ।
Roop Kharoud ਵਲੌਗਸ ਤੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ
ਅਚਾਰ ਦਾ ਮਸਾਲਾ, ਜੋ ਕਿ ਬਹੁਤ ਜ਼ਿਆਦਾ ਟੇਸਟੀ,
ਹੈਲਦੀ ਹੁੰਦਾ,
ਹਮ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਣਾ।
ਤਰੀਕੇ ਨਾਲ ਬਣਾਉਂਗੇ।
ਚਲੋ ਜੀ, ਬਣਾਉਣਾ ਸ਼ੁਰੂ ਕਰਦੇ ਹਾਂ। ਅਚਾਰ ਦਾ ਮਸਾਲਾ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸਾਰੇ ਮਸਾਲੇ ਦੇਖ ਲੈਂਦੇ ਹਾਂ, ਫਿਰ ਸਾਰੀਆਂ ਚੀਜ਼ਾਂ ਆਪਾਂ ਇੱਕ ਜਗ੍ਹਾ ਪੀਸ ਲੈਣੀਆਂ ਨੇ। ਇਹ ਸਾਰੀਆਂ ਚੀਜ਼ਾਂ ਮੈਂ ਇਸ ਤਰ੍ਹਾਂ ਕੱਢ ਕੇ ਰੱਖ ਲਈਆਂ ਸੀਗੀਆਂ। ਦੋ ਚਮਚੇ ਮੇਰੇ ਕੋਲ ਰਾਈ ਆ, ਇਹ ਕਾਲੀ ਵਾਲੀ ਰਾਈ ਆ, ਤੁਸੀਂ ਪੀਲੀ ਰਾਈ ਵੀ ਯੂਜ਼ ਕਰ ਸਕਦੇ ਹੋ ਜਾਂ ਦੋਨੋਂ ਰਾਈ ਮਿਲਾ ਕੇ ਉਹ ਵੀ ਵਰਤ ਸਕਦੇ ਹੋ। ਇਹ ਆਪਾਂ ਦੋ ਚਮਚੇ ਲਏ ਨੇਗੇ ਤੇ ਤਿੰਨ ਚਮਚੇ ਆਪਣੇ ਕੋਲ ਨਾਰਮਲ ਸੌਂਫ ਹੈ, ਜਿਹੜੀ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ। ਉਸ ਤੋਂ ਬਾਅਦ ਇੱਕ ਚਮਚਾ ਮੇਰੇ ਕੋਲ ਮੇਥੀ ਦਾਣਾ ਹੈ ਤੇ ਦੋ ਚਮਚੇ ਮੇਰੇ ਕੋਲ ਜੀਰਾ ਹੈ, ਜਿਹੜਾ ਕਿ ਆਪਾਂ ਸਬਜ਼ੀ ਦੇ ਵਿੱਚ ਤੜਕਾ ਲਗਾਉਣ ਨੂੰ ਵਰਤਦੇ ਹਾਂ। ਅੱਧਾ ਚਮਚ ਅਜਵਾਇਣ ਹੈ ਤੇ ਤਿੰਨ ਚਮਚੇ ਹੈਗੇ ਨੇ ਸਾਬਤਾ ਧਨੀਆ ਹੈ। ਕਾਲੀਆਂ ਮਿਰਚਾਂ ਇੱਕ ਚਮਚਾ ਹੈ। ਹਿੰਗ ਮੌਕੇ ਤੇ ਤੁਸੀਂ ਪਾਉਣੀ ਆ, ਇਹਦੇ ਵਿੱਚ ਨਹੀਂ ਰਲਾਉਣੀ ਹੈਗੀ, ਜਦੋਂ ਤੁਸੀਂ ਅਚਾਰ ਬਣਾਉਣਾ ਉਦੋਂ ਹੀ ਪਾਉਣੀ ਆ। ਤੇ ਇਹ ਹੈਗੀ ਹੈ ਕਲੌਂਜੀ, ਇਹ ਵੀ ਇਸ ਮਸਾਲੇ ਦੇ ਵਿੱਚ ਨਹੀਂ ਰਲਾਉਣੀ ਹੈਗੀ, ਤੁਸੀਂ ਇਹਨੂੰ ਅੱਡ ਰੱਖਣਾ ਹੈ। ਅਚਾਰ ਦੇ ਮਸਾਲੇ ਦੱਸਣ ਕਰਕੇ ਮੈਂ ਵਿੱਚ ਰੱਖ ਲਈ ਆ, ਜਦੋਂ ਤੁਸੀਂ ਅਚਾਰ ਬਣਾਉਣਾ ਉਦੋਂ ਉਹਦੇ ਵਿੱਚ ਰਲਾਉਣੀ ਆ। ਇਹ ਦੋਨੋਂ ਚੀਜ਼ਾਂ ਆਪਾਂ ਸਾਈਡ ਤੇ ਕਰ ਦੇਵਾਂਗੇ ਤੇ ਇਹ ਵੀ ਇਹਦੇ ਵਿੱਚ ਨਹੀਂ ਭੁੰਨਾਂਗੇ, ਇਹ ਵੀ ਆਪਾਂ ਅਲੱਗ ਤੋਂ ਰੱਖ ਲਵਾਂਗੇ। ਇਸ ਲਈ ਇਹ ਮੈਂ ਚੀਜ਼ਾਂ ਅਲੱਗ ਰੱਖੀਆਂ ਸੀਗੀਆਂ। ਬਾਕੀ ਸਾਰੇ ਮਸਾਲੇ ਤੁਸੀਂ ਇਕੱਠੇ ਕਰ ਲਓ। ਇਹਨਾਂ ਸਾਰੇ ਮਸਾਲਿਆਂ ਨੂੰ ਇਕੱਠਿਆਂ ਨੂੰ ਤੁਸੀਂ ਜਿਹੜਾ ਰੋਸਟ ਕਰ ਲੈਣਾ। ਇੱਕ ਤਾਂ ਫਿਰ ਵਧੀਆ ਤਰੀਕੇ ਨਾਲ ਪੀਸੇ ਜਾਂਦੇ ਨੇਗੇ ਤੇ ਦੂਜਾ ਨੰਬਰ ਹੈ ਜਿਹੜਾ ਅਚਾਰ ਉਹ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਹੁਣ ਆਪਾਂ ਇਹਨੂੰ ਹਲਕੀ ਆਂਚ ਤੇ, ਬਿਲਕੁਲ ਘੱਟ ਆਂਚ ਤੇ ਰੋਸਟ ਕਰ ਲੈਂਦੇ ਹਾਂ। ਜੇ ਤੁਸੀਂ ਜ਼ਿਆਦਾ ਮਸਾਲਾ ਅਚਾਰ ਦਾ ਬਣਾ ਕੇ ਰੱਖਣਾ ਹੈ ਤਾਂ ਉਸ ਹਿਸਾਬ ਨਾਲ ਤੁਸੀਂ ਜਿਹੜੀਆਂ ਸਾਰੀਆਂ ਚੀਜ਼ਾਂ ਡਬਲ ਕਰ ਸਕਦੇ ਹੋ। ਇਹਨੂੰ ਰੋਸਟ ਕਰਨ ਲਈ ਆਪਾਂ ਇੱਕ ਪੈਨ ਲੈ ਲਿਆ ਤੇ ਪੈਨ ਦੇ ਵਿੱਚ ਸਾਰੇ ਮਸਾਲੇ ਜਿਹੜੇ ਪਾ ਕੇ ਰੋਸਟ ਕਰ ਲਵਾਂਗੇ ਆਪਾਂ। ਬਿਲਕੁਲ ਘੱਟ ਅੱਗ ਤੇ, ਬਿਲਕੁਲ ਲੋ ਫਲੇਮ ਤੇ ਜਿਹੜੇ ਮਸਾਲੇ ਰੋਸਟ ਕਰਨੇ ਨੇਗੇ, ਹਾਈ ਫਲੇਮ ਬਿਲਕੁਲ ਵੀ ਨਹੀਂ ਕਰਨੀ ਹੈਗੀ, ਫਿਰ ਮਸਾਲੇ ਜਲ ਜਾਣਗੇ ਤੇ ਚੰਗੀ ਤਰ੍ਹਾਂ ਰੋਸਟ ਨਹੀਂ ਹੋਣੇ।
ਇਹਨਾਂ ਨੂੰ ਇੱਕ ਥਾਵੇਂ ਇਦਾਂ ਹੀ ਛੱਡ ਨਹੀਂ ਦੇਣਾ ਹੈਗਾ, ਲਗਾਤਾਰ ਜਿਹੜੇ ਚਲਾਉਂਦੇ ਹੋਏ ਫੇਰ ਹੀ ਮਸਾਲੇ ਸਾਰੇ ਰੋਸਟ ਕਰਨੇ ਨੇਗੇ। ਫਿਰ ਤੁਸੀਂ ਚੱਕ ਕੇ ਜਿਵੇਂ ਮਰਜ਼ੀ ਅਚਾਰ ਦੇ ਵਿੱਚ ਮਸਾਲਾ ਆਰਾਮ ਨਾਲ ਪਾ ਲਓ ਚੱਕ ਕੇ, ਦੁਬਾਰਾ ਦੁਬਾਰਾ ਬਣਾਉਣ ਦੀ ਲੋੜ ਨਹੀਂ ਹੈਗੀ। ਕੋਈ ਵੀ ਅਚਾਰ ਬਣਾਓ, ਦੋ ਚਾਰ ਚਮਚ, ਦਸ ਚਮਚ ਜਿੰਨੇ ਵੀ ਚਾਹੀਦੇ ਆ ਮਸਾਲਾ ਲੈ ਕੇ ਇੱਕ ਡੱਬੀ ਭਰ ਕੇ ਰੱਖ ਲਓ। ਟਾਈਮ ਤੇ ਮਸਾਲਾ ਜਦੋਂ ਜ਼ਰੂਰਤ ਆ ਅਚਾਰ ਦੇ ਵਿੱਚ ਪਾ ਕੇ ਫਟਾਫਟ ਅਚਾਰ ਆ ਜਿਹੜਾ ਤੁਸੀਂ ਬਣਾ ਲਓ। ਮਸਾਲੇ ਆਪਣੇ ਰੋਸਟ ਹੋਣੇ ਸ਼ੁਰੂ ਹੋ ਗਏ ਤੇ ਚਟਕਣੇ ਸ਼ੁਰੂ ਹੋ ਗਏ ਆ, ਬਿਲਕੁਲ ਇਹ ਕ੍ਰਿਸਪੀ ਹੋ ਗਏ ਆ। ਜਦੋਂ ਇਹ ਪੂਰੀ ਤਰ੍ਹਾਂ ਰੋਸਟ ਹੋ ਗਏ, ਗੈਸ ਦੀ ਫਲੇਮ ਆਪਾਂ ਬੰਦ ਕਰ ਦੇਵਾਂਗੇ ਤੇ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ। ਇੱਕ ਪਲੇਟ ਦੇ ਵਿੱਚ ਕੱਢ ਲਓ ਤੁਸੀਂ, ਇਹਦੇ ਵਿੱਚ ਨਹੀਂ ਛੱਡਣਾ ਹੈਗਾ, ਨਹੀਂ ਤਾਂ ਫਿਰ ਸੜ ਜਾਣਗੇ ਸਾਰੇ। ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਤੇ ਹੀ ਪੀਸਣਾ ਹੈ, ਗਰਮ ਗਰਮ ਨਹੀਂ ਪੀਸਣਾ ਹੈਗਾ ਫਿਰ ਸਾਰਾ, ਨਹੀਂ ਤਾਂ ਮਿਕਸੀ ਤੁਹਾਡੀ ਖਰਾਬ ਹੋ ਜੂਗੀ। ਇਸ ਤਰ੍ਹਾਂ ਇਹ ਮਿਕਸਰ ਜਾਰ ਦੇ ਵਿੱਚ ਪਾ ਲਿਆ, ਆਪਾਂ ਇਹਨੂੰ ਪੀਸ ਲੈਂਦੇ ਹਾਂ। ਠੰਡਾ ਹੋ ਗਿਆ ਹੈ ਬਿਲਕੁਲ, ਉਸ ਟਾਈਮ ਤੇ ਹੀ ਪੀਸਣਾ ਹੈ। ਅਚਾਰ ਦਾ ਮਸਾਲਾ ਆਪਣਾ ਬਣ ਕੇ ਤਿਆਰ ਹੋ ਗਿਆ ਹੈ। ਇਸ ਤਰ੍ਹਾਂ ਆਪਾਂ ਦਰਦਰਾ ਜਿਹਾ ਪੀਸ ਲਿਆ, ਬਹੁਤ ਜ਼ਿਆਦਾ ਤੁਸੀਂ ਜਿਹੜਾ ਬਰੀਕ ਨਹੀਂ ਪੀਸਣਾ ਹੈਗਾ, ਇਦਾਂ ਦਰਦਰਾ ਪੀਸਣਾ ਹੈ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।